ਮੋਗਾ ਦੇ ਹਲਕਾ ਨਿਹਾਲ ਸਿੰਘ ਵਾਲਾ ਅਧੀਨ ਆਉਂਦੇ ਇੱਕ ਪਿੰਡ ਦੀ ਗ੍ਰਾਮ ਪੰਚਾਇਤ ਤੇ ਪਿੰਡ ਵਾਸੀਆਂ ਦੇ ਵੱਲੋਂ ਇਸ ਪਿੰਡ ਦੀ ਨੁਹਾਰ ਇਸ ਤਰੀਕੇ ਦੇ ਨਾਲ ਬਦਲ ਦਿੱਤੀ ਗਈ ਕਿ ਪਿੰਡ ਇੰਨਾ ਸੋਹਣਾ ਬਣਾ ਦਿੱਤਾ ਗਿਆ ਕਿ ਇਸ ਪਿੰਡ ਨੂੰ ਦੇਖਣ ਦੇ ਲਈ ਹੁਣ ਲੋਕ ਦੂਰੋਂ ਦੂਰੋਂ ਪਿੰਡ ਦੇ ਵਿੱਚ ਆਉਂਦੇ ਨੇ। ਦੱਸ ਦਈਏ ਕਿ ਗ੍ਰਾਮ ਪੰਚਾਇਤ ਤੇ ਸਮੂਹ ਪਿੰਡ ਵਾਸੀਆਂ ਦੇ ਵੱਲੋਂ ਇਸ ਪਿੰਡ ਦੇ ਵਿੱਚ ਇਸ ਤਰੀਕੇ ਦੇ ਨਾਲ ਬਦਲਾਅ ਕਰ ਦਿੱਤੇ ਗਏ ਕਿ ਇਸ ਪਿੰਡ ਦੇ ਵਿੱਚ ਨਾ ਤੇ ਕੋਈ ਨਾਲੀ ਬਣਾਈ ਗਈ ਹੈ ਤੇ ਨਾ ਹੀ ਕੋਈ ਕੱਚੀ ਸੜਕ ਹੈ। ਪਿੰਡ ਦੇ ਛੱਪੜ ਨੂੰ ਵੀ ਸੁੰਦਰ ਝੀਲ ਦੇ ਰੂਪ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ ਤੇ ਬੱਚਿਆਂ, ਨੌਜਵਾਨਾਂ ਤੇ ਨਾਲ ਦੀ ਨਾਲ ਬਜ਼ੁਰਗਾਂ ਵਾਸਤੇ ਇੰਨੀ ਸੋਹਣੀ ਲਾਇਬ੍ਰੇਰੀ ਤਿਆਰ ਕਰਵਾ ਦਿੱਤੀ ਗਈ ਹੈ, ਜਿਸ ਵਿੱਚ ਏਸੀ ਦੀ ਵਿਵਸਥਾ ਵੀ ਕੀਤੀ ਹੋਈ ਹੈ। ਇਸ ਦੌਰਾਨ ਸਭ ਤੋਂ ਖੂਬਸੂਰਤ ਗੱਲ ਤਾਂ ਇਹ ਹੈ ਕਿ ਇਸ ਪਿੰਡ ਦੇ ਵੱਲੋਂ ਕੂੜੇ ਦੇ ਨਿਪਟਾਰੇ ਦੇ ਲਈ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਤਹਿਤ ਕੂੜੇ ਨੂੰ ਖਤਮ ਕਰਨ ਵਾਸਤੇ ਆਖਿਆ ਜਾ ਰਿਹਾ ਹੈ ਕਿ ਤੁਸੀਂ ਕੂੜਾ ਲੈ ਕੇ ਆਓ ਤੇ ਕੂੜੇ ਦੇ ਬਦਲੇ ਪੈਸੇ ਲੈ ਕੇ ਜਾਓ।
ਬਿਲਕੁਲ ਜੀ, ਰਣਸੀਂਹ ਕਲਾਂ ਨੇ ਜਿਹੜਾ ਵਿਕਾਸ ਦਾ ਫੁੱਲ ਨੂੰ ਖਿੜਾਇਆ, ਜੋ ਉਹਦੀ ਖੁਸ਼ਬੂ ਪੂਰੇ ਦੇਸ਼ ਦੇ ਵਿੱਚ ਫੈਲ ਰਹੀ ਹੈ, ਕਿਉਂਕਿ ਰਣਸੀਂਹ ਕਲਾਂ ਨੇ ਉਹ ਕੰਮ ਕੀਤੇ ਆ ਜਿਹੜੇ ਕੰਮ ਹਜੇ ਤੱਕ ਸਾਡੇ ਦੇਸ਼ ਦੇ ਵਿੱਚ ਨਹੀਂ ਹੋਏ ਸੀ, ਕਿਉਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹਜੇ ਤੱਕ ਅਸੀਂ ਗਲੀਆਂ ਨਾਲੀਆਂ ਦਾ ਕੰਮ ਹੀ ਨਹੀਂ ਕੰਪਲੀਟ ਕਰ ਪਾਏ ਤੇ ਰਣਸੀਂਹ ਕਲਾਂ ਇੱਕ ਦੇਸ਼ ਦਾ ਪਹਿਲਾ ਪਿੰਡ ਬਣਿਆ ਕਿ ਜਿਹਨੇ ਗਲੀਆਂ ਨਾਲੀਆਂ ਦੇ ਕੰਮ ਨੂੰ ਜਿਹੜਾ ਖਤਮ ਕੀਤਾ। ਔਰ ਸਾਡੇ ਲਈ ਖੁਸ਼ੀ ਵਾਲੀ ਗੱਲ ਆ, ਜਿਹੜੀ ਦੁਨੀਆ ਲਈ, ਲੋਕਾਂ ਲਈ ਜਾਂ ਸਮਾਜ ਲਈ ਸਮੱਸਿਆ, ਉਹ ਸਾਡੇ ਲਈ ਵਰਦਾਨ ਆ, ਕਿਉਂਕਿ ਗੰਦਾ ਪਾਣੀ ਸਾਡੇ ਸਮਾਜ ਲਈ, ਸਾਡੇ ਪਿੰਡਾਂ ਵਿੱਚ ਜਿਹੜਾ ਵਰਦਾਨ ਦੀ ਥਾਂ ਤੇ ਅੱਜ ਵਿਨਾਸ਼ਕਾਰ ਬਣਿਆ ਹੋਇਆ ਤੇ ਉਹ ਸਮੱਸਿਆ ਸਾਡੇ ਲਈ, ਉਹ ਰਣਸੀਂਹ ਕਲਾਂ ਨੇ ਉਹ ਵਿਨਾਸ਼ਕਾਰੀ ਨੂੰ ਅੱਜ ਵਰਦਾਨ ਦੇ ਰੂਪ 'ਚ ਵਰਤ ਰਹੇ ਆ ਕਿ ਅਸੀਂ ਗੰਦੇ ਪਾਣੀ ਨੂੰ ਟਰੀਟ ਕਰਨ ਲਈ ਟਰੀਟਮੈਂਟ ਪਲਾਂਟ ਲਾਇਆ ਔਰ ਜਿੱਥੇ ਬੂੰਦ ਬੂੰਦ ਪਾਣੀ ਦੀ ਟਰੀਟ ਹੁੰਦੀ ਹੈ, ਟਰੀਟ ਹੋਣ ਤੋਂ ਬਾਅਦ ਉਹ 100 ਏਕੜ ਖੇਤੀ ਉਹਦੇ ਨਾਲ ਕੀਤੀ ਜਾਂਦੀ ਹੈ। ਇਹ ਵੀ ਦੇਸ਼ ਦਾ ਪਹਿਲਾ ਪਿੰਡ ਆ ਔਰ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿਹੜਾ ਪਿੰਡ ਨਾਲੀਆਂ ਤੋਂ ਮੁਕਤ ਹੋ ਚੁੱਕਿਆ, ਜਿੱਥੇ ਨਾਲੀ ਨਹੀਂ ਕੋਈ ਦੇਖਣ ਨੂੰ ਮਿਲੇਗੀ। ਇਹ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿਹੜਾ ਪਿੰਡ ਦੀਆਂ ਸਾਰੀਆਂ ਗਲੀਆਂ 100% ਜਿਹੜੀਆਂ ਪੱਕੀਆਂ, ਸਾਡੇ ਪਿੰਡ ਦੇ ਵਿੱਚ ਕੋਈ ਕੱਚੀ ਗਲੀ ਨਹੀਂ। ਜੇ ਕੋਈ ਕੱਚੀ ਗਲੀ ਦਿਖਾਵੇਗਾ, ਅਸੀਂ ਉਹਨੂੰ ਇਨਾਮ ਦੇਵਾਂਗੇ। ਉਵੇਂ ਰਣਸੀਂਹ ਕਲਾਂ ਦੇ ਜਿਹੜੇ ਗੰਦੇ ਛੱਪੜ ਸੀ, ਉਹਨਾਂ ਗੰਦੇ ਛੱਪੜਾਂ ਨੂੰ ਸੁੰਦਰ ਝੀਲਾਂ ਦੇ ਵਿੱਚ ਤਬਦੀਲ ਕੀਤਾ। ਜਿੱਥੇ ਗੰਦੇ ਪਾਣੀ ਦੀ ਬਦਬੂ ਆਉਂਦੀ ਸੀ, ਅੱਜ ਉੱਥੇ ਫੁੱਲਾਂ ਦੀ ਖੁਸ਼ਬੂ ਆ ਰਹੀ ਹੈ ਸੁੰਦਰ ਝੀਲਾਂ ਦੇ ਵਿੱਚੋਂ ਤੇ ਉਹਦੇ ਵਿੱਚ ਕਿਸ਼ਤੀਆਂ ਛੱਡੀਆਂ ਹੋਈਆਂ, ਜਿੱਥੇ ਲੋਕ ਕਿਸ਼ਤੀਆਂ ਦੇ ਵਿੱਚ ਬੈਠ ਕੇ ਆਨੰਦ ਲੈਂਦੇ ਆ। ਉਵੇਂ ਹੀ ਰਣਸੀਂਹ ਕਲਾਂ ਨੇ ਜਿੱਥੇ ਗੰਦਗੀ ਦੇ ਢੇਰ ਸੀ, ਰੂੜੀਆਂ ਦੇ ਢੇਰ ਸੀ, ਗੰਦਗੀ ਦੇ ਕਚਰੇ ਦੇ ਢੇਰ ਸੀ, ਉੱਥੇ ਖੂਬਸੂਰਤ ਪਾਰਕ ਬਣਾਏ ਆ, ਉੱਥੇ ਵੀ ਅੱਜ ਫੁੱਲਾਂ ਦੀ ਜਿਹੜੀ ਖੁਸ਼ਬੂ ਤੇ ਮਹਿਕ ਆਉਂਦੀ ਆ। ਉਵੇਂ ਹੀ ਅਸੀਂ ਇੱਕ ਖੂਬਸੂਰਤ ਰਣਸੀਂਹ ਕਲਾਂ ਦੇ ਵਿੱਚ ਸਿੱਖਾਂ ਦੇ ਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਲਾਇਬ੍ਰੇਰੀ ਬਣਾਈ ਆ, ਜਿੱਥੇ ਇੱਕ ਨਵੀਂ ਇੱਕ ਮੁਹਿੰਮ ਵੀ ਸ਼ੁਰੂ ਕੀਤੀ ਹੈ, ਕਿਤਾਬਾਂ ਪੜ੍ਹਨ ਆਓ ਤੇ ਪੈਸੇ ਕਮਾਓ। ਅਸੀਂ ਕਿਤਾਬਾਂ ਪੜ੍ਹਨ ਵਾਲਿਆਂ ਨੂੰ ਰਣਸੀਂਹ ਕਲਾਂ ਪੈਸੇ ਵੀ ਦਿੰਦਾ। ਉਵੇਂ ਹੀ ਅਸੀਂ ਇੱਕ ਨਿਵੇਕਲਾ ਕੰਮ ਹੋਰ ਸ਼ੁਰੂ ਕੀਤਾ ਕਿ ਜਿਹੜਾ ਕੂੜਾ ਅੱਜ ਸਾਡੇ ਸਮਾਜ ਦੀ ਨਹੀਂ, ਪੂਰੀ ਦੁਨੀਆ ਦੀ ਸਮੱਸਿਆ ਬਣਿਆ ਹੋਇਆ ਔਰ ਖਾਸ ਕਰਕੇ ਭਾਰਤ ਦੀ ਸਮੱਸਿਆ ਬਣਿਆ ਹੋਇਆ। ਔਰ ਸਾਡੇ ਦੇਸ਼ ਦੀ ਰਾਜਧਾਨੀ ਦਿੱਲੀ, ਜਿੱਥੇ ਕੋਈ ਅਜਨਬੀ ਜੇ ਸਾਡੇ ਦੇਸ਼ ਦੇ ਵਿੱਚ ਘੁੰਮਣ ਫਿਰਨ ਲਈ ਆਉਂਦਾ ਤੇ ਦਿੱਲੀ ਆਉਂਦਾ ਜਦੋਂ, ਉਹਨੂੰ ਸ਼ਾਇਦ ਪਹਿਲਾਂ ਭੁਲੇਖਾ ਪੈਂਦਾ ਕਿ ਬਹੁਤ ਵੱਡੇ ਵੱਡੇ ਪਰਬਤ ਹੈ ਇੱਥੇ, ਪਹਾੜ ਆ, ਪਰ ਜਦੋਂ ਨੇੜੇ ਜਾਂਦਾ ਉੱਥੇ ਜਾ ਕੇ ਉਹਨੂੰ ਪਤਾ ਲੱਗਦਾ ਕਿ ਇਹ ਤਾਂ ਗੰਦਗੀ ਦੇ ਢੇਰ ਹੈ, ਇਹ ਤਾਂ ਕੂੜੇ ਦੇ ਢੇਰ ਆ। ਪਰ ਰਣਸੀਂਹ ਕਲਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਜਿਹੜੀਆਂ ਸਮੱਸਿਆ ਹੁੰਦੀਆਂ ਵਿਨਾਸ਼ਕਾਰੀ ਨੂੰ ਵੀ ਉਹ ਵਰਦਾਨ ਬਣਾਉਣ ਦੇ ਵਿੱਚ ਵਿਸ਼ਵਾਸ ਰੱਖਦਾ, ਉਹਨੂੰ ਕਲਾ ਏ ਕਿ ਉਹ ਕਿਸ ਢੰਗ ਦੇ ਨਾਲ ਉਹ ਚੀਜ਼ ਨੂੰ ਵਰਤਣੀ ਆ। ਉਵੇਂ ਰਣਸੀਂਹ ਕਲਾਂ ਨੇ ਕੂੜਾ ਘਰ, ਇੱਕ ਨਿਵੇਕਲਾ ਕੂੜਾ ਘਰ ਬਣਾਇਆ, ਜਿੱਥੇ ਅਸੀਂ ਲੋਕਾਂ ਨੂੰ ਦੱਸਦੇ ਹਾਂ ਕਿ ਕਿਵੇਂ ਕੂੜੇ ਦੀ ਖਾਦ ਬਣਾਈ ਜਾ ਸਕਦੀ ਹੈ, ਕਿਵੇਂ ਪਲਾਸਟਿਕ ਨੂੰ ਰੀਸਾਈਕਲ ਕੀਤਾ ਜਾ ਸਕਦਾ। ਇਹ ਵੀ ਸਾਡੀ ਆਪਣੇ ਆਪ ਦੇ ਵਿੱਚ ਖੂਬਸੂਰਤੀ ਵਾਲੀ ਗੱਲ ਆ। ਔਰ ਸ਼ਾਇਦ ਪੂਰੀ ਦੁਨੀਆ ਦੇ ਵਿੱਚੋਂ ਇਹ ਪਹਿਲਾ ਪਿੰਡ ਹੋਵੇ ਜਿੱਥੇ ਕੂੜਾ ਲਿਆਓ ਤੇ ਪੈਸੇ ਕਮਾਓ ਤੇ ਇਨਾਮ ਪਾਓ ਦੀ ਮੁਹਿੰਮ ਸ਼ੁਰੂ ਕੀਤੀ ਹੋਵੇ, ਕੂੜੇ ਬਦਲੇ ਲੋਕਾਂ ਨੂੰ ਪੈਸੇ ਤੇ ਇਨਾਮ ਦਿੱਤੇ ਜਾਣੇ ਹੋਣ। ਇਹ ਵੀ ਰਣਸੀਂਹ ਕਲਾਂ ਦੀ ਖੂਬਸੂਰਤੀ ਹੈ। ਇਹ ਰਣਸੀਂਹ ਕਲਾਂ ਦੇ ਜਿਹੜੇ ਵਿਲੱਖਣ ਤੇ ਵਿਚਿੱਤਰ ਕੰਮ ਆ, ਉਹ ਅੱਜ ਪੂਰੀ ਦੁਨੀਆ ਦੇ ਵਿੱਚ ਸਲਾਹੇ ਜਾ ਰਹੇ ਆ। ਉਹ ਗੁਲਾਬ ਦੇ ਫੁੱਲ ਦੀ ਖੁਸ਼ਬੂ ਪੂਰੀ ਦੁਨੀਆ ਦੇ ਵਿੱਚ ਫੈਲ ਰਹੀ ਆ। ਔਰ ਐਡੇ ਵੱਡੇ ਟੀਵੀ ਚੈਨਲ ਰਣਸੀਂਹ ਕਲਾਂ ਦੇ ਵਿਕਾਸ ਨੂੰ ਦੇਖਣ ਲਈ ਆਪਣੇ ਕੈਮਰੇ ਦੀ ਕਾਲੀ ਅੱਖ ਨਾਲ ਰਣਸੀਂਹ ਕਲਾਂ ਆਉਂਦੇ ਆ। ਤੁਹਾਡੀਆਂ ਟੀਮਾਂ ਵੀ ਅੱਜ ਰਣਸੀਂਹ ਕਲਾਂ ਦੇ ਵਿਕਾਸ ਨੂੰ ਦੇਖਣ ਆਈਆਂ ਤੇ ਦਰਸ਼ਕਾਂ ਤੱਕ ਰਣਸੀਂਹ ਕਲਾਂ ਦੇ ਵਿਕਾਸ ਦੀਆਂ ਤਸਵੀਰਾਂ ਪੇਸ਼ ਕਰਨ ਲਈ ਆਈਆਂ। ਤੁਹਾਡਾ ਮੈਂ ਰਣਸੀਂਹ ਕਲਾਂ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ, ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ।
ਸਰਪੰਚ ਸਾਹਿਬ, ਭਵਿੱਖ ਦੇ ਵਿੱਚ ਹੋਰ ਕੀ ਸੋਚਿਆ ਜਿਹੜਾ ਕਿ ਅੱਗੇ ਜਿਹੜੀ ਨਵੀਂ ਕੋਈ ਪ੍ਰੋਜੈਕਟ ਲਿਆਉਂਦੇ?
ਰਣਸੀਂਹ ਕਲਾਂ ਨੇ ਬਹੁਤ ਕੁਝ ਸੋਚਿਆ। ਰਣਸੀਂਹ ਕਲਾਂ ਇਹੋ ਜਿਹੇ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਜਿਹੜੇ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ, ਲੋਕਾਂ ਲਈ ਅਚੰਭਾ ਹੁੰਦੇ ਆ। ਉਵੇਂ ਸਾਡੇ ਦਿਮਾਗ ਦੇ ਵਿੱਚ ਹੈ, ਕਿਉਂਕਿ ਮੈਂ ਕਦੇ ਵੀ ਵਡਿਆਈ ਮਾਰਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਤੇ ਮੈਂ ਕੰਮ ਕਰਨ ਦੇ ਵਿੱਚ ਹੀ ਵਿਸ਼ਵਾਸ ਰੱਖਦਾ ਸੀ। ਕੰਮ ਕਰਕੇ ਹੀ ਦੱਸਾਂਗੇ ਅਸੀਂ ਵੀ ਆਹ ਨਿਵੇਕਲਾ ਕੰਮ ਰਣਸੀਂਹ ਕਲਾਂ ਲਈ ਕੀ ਕੀਤਾ, ਜਿਹਦਾ ਸਾਡੇ ਪਿੰਡ ਨੂੰ, ਸਾਡੇ ਸਮਾਜ ਨੂੰ ਵੀ ਫਾਇਦਾ ਹੋਵੇ।
ਦੂਜੇ ਸਰਪੰਚਾਂ ਨੂੰ ਕੀ ਸੁਨੇਹਾ ਦੇਵੋਗੇ?
ਦੂਜੇ ਸਰਪੰਚਾਂ ਨੂੰ ਮੈਂ ਇਹੀ ਸੁਨੇਹਾ ਦੇਵਾਂਗਾ ਕਿ ਜੇ ਆਪਾਂ ਸਰਪੰਚ ਬਣੇ ਆ ਤਾਂ ਸਾਨੂੰ ਜ਼ਰੂਰ ਆਪਣੇ ਪਿੰਡਾਂ ਦਾ ਸਰਬਪੱਖੀ ਵਿਕਾਸ ਕਰਨਾ ਚਾਹੀਦਾ। ਪਿੰਡਾਂ ਦੇ ਵਿੱਚ ਉਹ ਕੰਮ ਕਰਨੇ ਚਾਹੀਦੇ ਜਿਹੜੇ ਸਾਡੇ ਪਿੰਡ ਦੇ ਹਿੱਤ ਲਈ ਹੋਣ, ਪਿੰਡ ਦੇ ਲੋਕਾਂ ਦੇ ਹਿੱਤ ਲਈ ਹੋਣ, ਤਾਂ ਜੋ ਸਾਡੇ ਪਿੰਡਾਂ ਦੇ ਵਿੱਚ ਵਿਕਾਸ ਹੋਵੇ, ਸਾਡੇ ਪਿੰਡ ਸੋਹਣੇ ਬਣਨ, ਸਾਡਾ ਰੰਗਲਾ ਪੰਜਾਬ ਬਣ ਸਕੇ। ਜੇ ਅਸੀਂ ਸਰਪੰਚ ਇਕੱਲੇ ਚਿੱਟੇ ਕੱਪੜੇ ਪਾਉਣ ਨੂੰ ਜਾਂ ਸਰਪੰਚ ਸਾਹਿਬ ਕਹਾਉਣ ਨੂੰ ਬਣੇ ਆ, ਤਾਂ ਮੈਨੂੰ ਨਹੀਂ ਲੱਗਦਾ ਕਿ ਆਪਾਂ ਸਹੀ ਦਿਸ਼ਾ ਵਿੱਚ ਜਾ ਰਹੇ ਹਾਂ। ਤੇ ਕਿਉਂਕਿ ਇਹ ਦਿਸ਼ਾ ਵਿੱਚ ਪਹਿਲਾਂ ਵੀ ਚੱਲਦੇ ਰਹੇ ਆ ਲੋਕ, ਪਰ ਉਹਨਾਂ ਨੂੰ ਲੋਕ ਭੁੱਲ ਜਾਂਦੇ ਆ, ਕਿਉਂਕਿ ਦੇਸ਼ ਦੇ ਵਿੱਚ ਕਿੰਨੇ ਪਿੰਡਾਂ ਦੇ ਵਿੱਚ ਸਰਪੰਚ ਬਣਦੇ ਆ, ਪੰਜਾਬ ਦੇ ਵਿੱਚ ਹੀ, ਇਕੱਲੇ ਪੰਜਾਬ ਦੇ ਵਿੱਚ ਹੀ 13,000 ਸਰਪੰਚ ਬਣਦੇ ਆ। ਸਰਪੰਚ ਬਣ ਜਾਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਇਹ ਸਾਨੂੰ ਆਪਦੇ ਹੰਕਾਰ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਸਰਪੰਚ ਬਣ ਕੇ ਅਸੀਂ ਕੀ ਕਰਦੇ ਆ, ਇਹ ਵੱਡੀ ਗੱਲ ਆ। ਇਸ ਕਰਕੇ ਸਾਨੂੰ ਪਿੰਡ ਦੇ ਲੋਕਾਂ ਨੇ ਸਾਨੂੰ ਸਰਪੰਚ ਇਸ ਕਰਕੇ ਬਣਾਇਆ, ਸਾਡੇ ਤੇ ਵਿਸ਼ਵਾਸ ਕੀਤਾ ਕਿ ਇਹ ਸਰਪੰਚ ਬਣ ਕੇ ਇਹ ਵਿਅਕਤੀ ਸਾਡੇ ਪਿੰਡ ਦਾ ਵਿਕਾਸ ਕਰ ਸਕਦਾ, ਸਾਡੇ ਪਿੰਡ ਨੂੰ ਅੱਗੇ ਲਿਜਾ ਸਕਦਾ। ਇਸ ਕਰਕੇ ਸਾਨੂੰ ਜ਼ਰੂਰ ਆਪਣੇ ਪਿੰਡਾਂ ਦੇ ਮਤਭੇਦ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਈਰਖਾ ਨੂੰ ਛੱਡ ਕੇ, ਵਿਰੋਧਤਾ ਨੂੰ ਛੱਡ ਕੇ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਤੇ ਧਿਆਨ ਦੇਣਾ ਚਾਹੀਦਾ, ਤਾਂ ਜੋ ਤੁਹਾਡਾ ਪਿੰਡ ਵੀ ਰਣਸੀਂਹ ਕਲਾਂ ਦੇ ਵਾਂਗੂ ਸੋਹਣਾ ਪਿੰਡ ਬਣ ਸਕੇ।